ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਆਂਗੇ chamkila ਪਰਿਵਾਰ ਦੀ, ਜਿਹੜਾ ਕਿ ਮੂਵੀ ਆਈ ਆ Amar Singh chamkila, chamkila movie. ਚਮਕੀਲੇ ਪਰਿਵਾਰ ਵੱਲੋਂ ਮਤਲਬ ਬੇਹੱਦ ਜ਼ਿਆਦੇ ਇਤਰਾਜ਼ ਕੀਤਾ ਗਿਆ ਕਿ ਜਿਹੜੀ ਮੂਵੀ ਦੇ ਵਿੱਚ ਸਾਡੇ ਕੋਲੋਂ ਸੀਨ ਪੁੱਛੇ ਗਏ ਸੀ, ਉਹ ਸੀਨ ਇੱਕ ਵੀ ਨਹੀਂ ਮਤਲਬ ਦਿਖਾਇਆ ਗਿਆ ਇੱਕ ਫਿਲਮ ਦੇ ਵਿੱਚ ਇਹਦੇ 'ਚ। ਜਿਵੇਂ ਕਿ ਸੱਚੀ ਮੁੱਚੀ ਦੇ ਵਿੱਚ ਜਦੋਂ ਚਮਕੀਲੇ ਦੀ ਡੈਥ ਹੋਈ ਸੀ, ਸੱਚਮੁੱਚ ਜਦੋਂ ਚਮਕੀਲੇ ਦੀ ਡੈਥ ਹੋਈ ਸੀ, ਉਹਦਾ ਜਿਹੜਾ ਕਿ ਅੰਤਿਮ ਸੰਸਕਾਰ ਸੀ, ਉਹ ਉਹਦੀ ਪਤਨੀ ਨੇ ਕੀਤਾ ਸੀ, ਜਿਹੜੀ ਹੁਣ ਪਤਨੀ ਉਹਦੀ ਹੈਗੀ ਵੀ ਆ। ਉਹਦੇ ਬੱਚਿਆਂ ਨੇ, ਯਾਨੀ ਚਮਕੀਲੇ ਦੀ ਕੁੜੀ ਨੇ ਇਤਰਾਜ਼ ਜਤਾਇਆ ਬਾਈ, ਨਾਰਾਜ਼ਗੀ ਜਤਾਈ ਹੈ ਵੀ ਸਾਡੀ ਇੱਕ ਫੋਟੋ ਤੱਕ ਨਹੀਂ ਲਾਈ। ਅਮਰਜੋਤ ਦੇ ਭੈਣ ਭਰਾ, ਅਮਰਜੋਤ ਦੀ ਮਤਲਬ ਪਹਿਲਾਂ ਜਿਹੜੀ ਭੈਣ ਸੀਗੀ ਉਹ ਵੀ ਦਿਖਾਈ ਗਈ ਹੈ, ਭਰਾ ਵੀ ਦਿਖਾਏ ਗਏ ਨੇ, ਪੂਰਾ ਪਰਿਵਾਰ ਅਮਰਜੋਤ ਦਾ ਤਕਰੀਬਨ ਦਿਖਾ ਦਿੱਤਾ ਗਿਆ ਇਸ ਮੂਵੀ ਦੇ ਵਿੱਚ। ਉਹ ਕਹਿੰਦੇ ਨੇ ਵੀ ਸਾਡੇ ਪਰਿਵਾਰ, ਮਤਲਬ ਮੇਰੇ ਪਾਪਾ ਜੀ ਵੱਲੋਂ ਕੋਈ ਵੀ ਮਤਲਬ ਪਕਸ਼ ਜ਼ਿਆਦਾ ਨਹੀਂ ਲਿਆ ਗਿਆ। ਮੂਵੀ ਬਣੀ ਆ ਚਲੋ ਚਮਕੀਲੇ ਤੇ, ਠੀਕ ਹੈ, ਪਰ ਉਹ ਡਾਇਰੈਕਟਰ ਨੂੰ ਯਾਨੀ ਤੇ diljit dosanjh ਆ ਜਿਹੜਾ, ਇਹਨੂੰ ਕਹਿ ਰਹੇ ਨੇ, ਡਾਇਰੈਕਟਰ ਉਹਦਾ ਹੈਗਾ imtiaz ali, ਇਹਨੂੰ ਕਹਿ ਰਹੇ ਨੇ ਵੀ ਭਾਈ ਸਾਡੇ ਪਰਿਵਾਰ ਵੱਲੋਂ ਯਾਨੀ ਕਿਸੇ ਦੀ ਨਾ ਤਾਂ ਕੋਈ ਫੋਟੋ ਲਾਈ ਹੈ। ਰੀਅਲ 'ਚ ਜਦੋਂ ਉਹਦੀ ਪਤਨੀ ਮਤਲਬ ਹਲੇ ਜਿੰਦਾ ਹੈ, ਉਹਦੀ ਫੋਟੋ ਵੀ ਲਾ ਸਕਦੇ ਜਾਂ ਉਹਦਾ ਰੀਅਲ 'ਚ ਰੋਲ ਵੀ ਦਿਖਾ ਸਕਦੇ ਸੀ। ਤੇ ਚਲੋ ਕੋਈ ਨਹੀਂ, ਰੋਲ ਤਾਂ ਐ ਨਹੀਂ ਦਿਖਾ ਸਕਦੇ, ਉਮਰ ਜ਼ਿਆਦਾ ਹੈ ਨਾ, ਤੇ ਪਰ ਉਹ ਉਹਦੇ ਵਿੱਚ ਐਂ ਦਿਖਾ ਸਕਦੇ ਸੀਗੇ ਵੀ ਜਿਵੇਂ ਅੰਤਿਮ ਸੰਸਕਾਰ ਜਦੋਂ ਇਹਨਾਂ ਨੂੰ ਪੁੱਛੇ ਗਏ ਆ ਵੀ ਹਕੀਕਤ ਕੀ ਬਣੀ ਸੀ, ਲਾਸਟ 'ਤੇ ਪਰਿਵਾਰ ਨੂੰ ਪਤਾ ਹੁੰਦਾ ਵੀ ਕੀ ਹੋਇਆ ਸੀ ਬਾਈ। ਇਹਨਾਂ ਨੇ ਉਹਨਾਂ ਨੂੰ ਦੱਸਿਆ ਸੀ ਵੀ ਭਾਈ ਲਾਸਟ 'ਤੇ ਜਦੋਂ ਡੈਥ ਹੋਈ ਆ, ਸੰਸਕਾਰ ਕੀਤਾ ਗਿਆ ਉਹਦਾ ਸ਼ਮਸ਼ਾਨ ਘਾਟ ਦੇ ਵਿੱਚ, ਉਦੋਂ ਮਤਲਬ ਜਿਹੜਾ ਕਿ ਅੰਤਿਮ ਸੰਸਕਾਰ ਆ ਉਹ ਪਤਨੀ ਨੇ ਕੀਤਾ। ਉਹਨਾਂ ਨੇ ਦਿਖਾਇਆ ਨਹੀਂ। ਅਮਰਜੋਤ ਦਾ ਕਹਿੰਦੇ ਵੀ ਪਕਸ਼ ਜ਼ਿਆਦਾ ਲਿਆ ਗਿਆ ਇਹਦੇ ਵਿੱਚ ਮੂਵੀ ਦੇ, ਤੇ ਇੱਧਰੋਂ ਮੰਨ ਲਾ ਚਮਕੀਲੇ ਬਾਈ ਦਾ ਜਿਹੜਾ ਪਰਿਵਾਰ ਹੈ ਇਹਨਾਂ ਨੂੰ ਮਤਲਬ ਨਹੀਂ ਦਿਖਾਇਆ ਗਿਆ। ਪੰਜਾਬੀ ਉਹ ਕਿਤੇ ਨਾ ਕਿਤੇ ਯਾਰ ਇਹ ਵੀ ਹੁੰਦਾ ਹੈ ਨਾ ਵੀ ਆਪਦੀ ਮਰਜ਼ੀ ਨਾਲ ਮੰਨ ਲਓ, ਕਹਿ ਲਓ ਜਿਵੇਂ ਵੀ ਮੰਨ ਲਓ ਡਾਇਰੈਕਟਰ ਹੁੰਦੇ ਜਿਹੜੇ ਫਿਲਮਾਂ ਦੇ, ਵੀ ਇਹ ਆਪਦੀ ਮਰਜ਼ੀ ਨਾਲ ਵੀ ਕੁਛ ਨਾ ਕੁਛ ਮਸਾਲੇ ਵਿੱਚ ਲਾ ਦਿੰਦੇ ਨੇ। ਪਰਿਵਾਰ ਜਦੋਂ ਜਿਉਂਦਾ ਜਾਗਦਾ ਬੈਠਾ ਯਾਰ, ਉਹਨਾਂ ਨੂੰ ਪੁੱਛ ਕੇ ਤੇ ਉਹਨਾਂ ਤੋਂ ਮਤਲਬ ਸਾਰੀ ਕਹਾਣੀ ਉਹਨਾਂ ਦੇ ਰਿਲੇਟਡ ਹੀ ਬਣਾ ਕੇ ਤੇ ਕੁਛ ਨਾ ਕੁਛ ਹੋ ਸਕਦਾ ਇਹਨਾਂ ਦੇ ਬੱਚਿਆਂ ਦੇ ਸੀਨ ਵੀ ਦਿਖਾ ਦਿੰਦੇ ਤਾਂ ਕਿੱਡੀ ਖਾਸ ਗੱਲ ਸੀ ਬਾਈ।
ਜਦੋਂ ਉਹਨਾਂ ਦੇ ਬੰਦੇ ਤੇ ਯਾਰ ਫਿਲਮ ਬਣੀ ਆ, ਵਿਚਾਰਿਆਂ ਨੂੰ ਉਹਨਾਂ ਨੂੰ ਵੀ ਮਾੜਾ ਮੋਟਾ ਐਂ ਤਾਂ ਲੱਗਦਾ ਹੀ ਆ ਵੀ ਯਾਰ ਇੱਕ ਅਮਰਜੋਤ ਦਾ ਪਰਿਵਾਰ ਪੂਰਾ ਦਿਖਾਇਆ ਗਿਆ, ਚਮਕੀਲੇ ਦਾ ਮਤਲਬ ਉਹ ਕਹਿੰਦੇ ਵੀ ਸਾਡਾ ਮਤਲਬ ਪਕਸ਼ ਨਹੀਂ ਇੰਨਾ ਜ਼ਿਆਦਾ ਲਿਆ ਗਿਆ ਉਹਦੇ ਵਿੱਚ। ਤੇ ਹੁਣ ਤੁਸੀਂ ਇਹ ਕਮੈਂਟਾਂ 'ਚ ਦੱਸੋ ਬਾਈ ਯਾਰ ਵੀ ਇਹ ਗੱਲ ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਠੀਕ ਨਹੀਂ ਲੱਗੀ ਬਾਈ, ਵੀ chamkila movie ਚਲੋ ਬਹੁਤ ਵਧੀਆ ਗੱਲ ਆ ਵੀ ਮੂਵੀ ਬਣੀ ਆ ਬਾਈ, ਪਰ ਯਾਰ ਉਹਦੇ ਪਰਿਵਾਰ ਨੇ ਇਹ ਨਾਰਾਜ਼ਗੀ ਜਤਾਈ ਆ ਵੀ ਭਾਈ ਸਾਡੇ ਵੱਲੋਂ ਮਤਲਬ ਜਿਹੜਾ ਸੀਨ ਦਿਖਾਇਆ ਜਾਣਾ ਸੀਗਾ ਉਹ ਦਿਖਾਇਆ ਨਹੀਂ। ਤੁਸੀਂ ਵੀਰ ਬਣ ਕੇ ਕਮੈਂਟਾਂ 'ਚ ਇਹ ਦੱਸਿਓ ਵੀ ਇਹ ਗੱਲ ਸਹੀ ਹੈ ਡਾਇਰੈਕਟਰ ਦੀ, ਫਿਲਮ ਬਣਾਉਣ ਵਾਲਿਆਂ ਦੀ, ਜਾਂ ਗਲਤ ਹੈ। chamkila ਤਾਂ ਬਹੁਤ ਉੱਚ ਕੋਟੀ ਦਾ ਕਲਾਕਾਰ ਸੀ, ਪਰ ਫਿਰ ਵੀ ਉਹਦਾ ਮਤਲਬ ਜਿਵੇਂ ਪਰਿਵਾਰ ਕਹਿ ਰਿਹਾ ਉਹਦੇ ਮੁਤਾਬਕ ਚੱਲਣਾ ਚਾਹੀਦਾ ਸੀ, ਇਹ ਆਪਾਂ ਕਹਿ ਰਹੇ ਹਾਂ। ਸਾਰੀ ਦੁਨੀਆ ਜਿੰਨੀ ਵੀ ਮੰਨ ਲਓ ਇਸ ਚੀਜ਼ਾਂ ਤੋਂ ਜਾਣੂ ਆ, ਪੁਰਾਣੇ ਸਮੇਂ ਦੇ ਲੋਕ ਆ ਜਿਹੜੇ ਕੋਈ ਬਜ਼ੁਰਗ ਨੇ, ਸਾਰਿਆਂ ਨੂੰ ਪਤਾ ਬਾਈ, ਦਿਖਾਉਣਾ ਚਾਹੀਦਾ ਸੀ। ਬਾਕੀ ਤੁਸੀਂ ਕਮੈਂਟਾਂ 'ਚ ਭਰਾ ਬਣ ਕੇ ਰਾਏ ਆਪਣੀ ਦੱਸੋ ਕਿ ਇਹ ਗੱਲ ਸਹੀ ਹੈ ਜਾਂ ਗਲਤ ਹੈ। ਤੇ ਜਿਹੜਾ ਕੋਈ ਭੈਣ ਭਰਾ ਨਵਾਂ ਆਪਣਾ ਚੈਨਲ ਦੇਖ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਪਾਵਾਂਗੇ ਬਾਈ, ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਧੰਨਵਾਦ ਵੀਰੇ।